ਕੁਰ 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 ਕੁਰ, ਆਇਓ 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 ਆਇਓ, ਇੜਾ ਇੜਾ, ਆਇਓ ਆਇਓ, ਕੁਰ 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 ਕੁਰ।
ਫੌਜੀ ਲਈ
ਚਾਹੇ ਤਾਂ ਦੋਸਤੋ ਲੈਣਾ ਜਰਮਨ, ਚਾਹੇ ਲੈਣਾ ਹਸਕੀ, ਚਾਹੇ ਲੈਣਾ ਛਿਟਜੂ, ਚਾਹੇ ਲੈਣਾ ਡਾਬਰਮੈਨ, ਚਾਹੇ ਲੈਣਾ ਗ੍ਰੇਹਾਊਂਡ, ਕੋਈ ਵੀ ਬਰੀਡ ਜਿਹੜਾ ਤੁਹਾਨੂੰ ਨਾਂ ਯਾਦ ਆਉਂਦਾ ਉਹ ਲੈਣਾ ਜੇ ਤੁਸੀਂ ਤਾਂ।
ਲੈਬਰਾ।
ਇੱਧਰ ਮੇਰੇ ਨਾਲ ਬਾਈ ਗੁਰੀ ਖੜਾ ਤੇ ਪਿੰਡ ਆਪਾਂ ਖੜੇ ਆਂ ਬਾਈ ਬਖੂਰਾ ਕਲਾਂ।
ਬਖੋਰਾ ਕਲਾਂ ਜੀ।
ਪਿੰਡ ਦਾ ਨਾਂ ਥੋੜਾ ਜਿਹਾ ਕਸੂਤਾ ਆ, ਪਰ ਹੈ ਰਾਹ ਸਿੱਧਾ ਹੀ ਆ, ਟੋਲ ਕੋਲੋਂ ਮੁੜ ਕੇ ਬਸ ਨਾਲ ਹੀ ਆ ਜਾਂਦਾ।
ਹਾਂਜੀ ਹਾਂਜੀ।
ਤੇ ਆਪਾਂ ਬਾਈ ਕੋਲੋਂ ਦੋਸਤੋ ਬੱਚਾ ਲੈਣ ਆਏ ਸੀ ਆਹ ਹਸਕੀ ਦਾ, ਤੇ ਆਹ ਦੇਖੋ ਤੁਸੀਂ ਕਿੱਡਾ ਪਿਆਰਾ ਬਲੂ ਅੱਖਾਂ ਵਾਲਾ। ਤੇ ਇਹ ਬੱਚਾ ਆਪਾਂ ਬਾਈ ਕੋਲੋਂ ਲੈਣ ਆਏ ਸੀ ਤੇ ਨਾਲ ਆਹ ਦੇਖੋ, ਆਹ ਬਾਈ ਹੁੰਦਾ ਛਿਟਜੂ ਹਨਾ, ਇਹ ਕੁੜੀਆਂ ਰੱਖਣਾ ਬਹੁਤ ਪਸੰਦ ਕਰਦੀਆਂ ਬਾਈ ਹਨਾ।
ਹਾਂ, ਇਹ ਸਿੱਟ ਜੂ। ਹਾਂ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ।
ਹੂੰ ਇਹ ਨਖ ਕੁੜੀਆਂ ਜਿਵੇਂ ਕਹਿੰਦੇ ਹੁੰਦੇ ਆ ਵੀ ਕੁੜੀਆਂ ਨਖਰੇ ਕਰ, ਇਹ ਨਖਰੇ ਵਾਲੀ ਚੀਜ਼ ਆ।
ਇਹ ਨਖਰੇਬਾਜ਼ ਬਹੁਤ ਹੈ ਜੀ ਬੱਚੇ। ਹਾਂ, ਇਹ ਇਹ ਨਖਰੇ ਲਈ ਚੀਜ਼ ਆ। ਹਾਂਜੀ ਹਾਂਜੀ ਹਾਂਜੀ।
ਹਾਂ ਵੀ ਇਹ ਨਖਰੇਬਾਜ਼ ਆ ਇਹ ਪੂਰਾ ਹਨਾ, ਢੰਗ ਪੂਰੇ ਕਰਦਾ।
ਬਾਕੀ ਇਹ ਸੋਹਣੇ ਵੀ ਲੱਗਦੇ ਨੇ। ਹਾਂਜੀ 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 ਹਾਂਜੀ।
ਤੇ ਬਾਕੀ ਬਈ ਆਹ ਹਸਕੀ ਹੁਸਕੀ ਸਾਰੇ ਅਵੇਲੇਬਲ ਬੰਦੇ ਬੱਚੇ ਆਪਣੇ ਕੋਲ।
ਸਾਰੇ, ਹਾਂ, ਸਾਰੇ ਸਾਰੇ A to Z ਬੱਚੇ ਅਵੇਲੇਬਲ ਹੁੰਦੇ ਆ ਆਪਣੇ ਕੋਲ।
ਹੂੰ ਕੋਈ ਬੱਚਾ ਬਈ ਜਿਹੜੇ ਕੋਈ ਨਾ ਲੈਂਦਾ ਤੇਰਵੀਂ ਨਸਲ ਉਹੀ ਅਵੇਲੇਬਲ ਹੋ ਜੂ।
ਜਿਹੜਾ ਵੀ ਕੋਈ ਨਾਂ ਲੈਂਦਾ, ਹਾਂਜੀ, ਉਹੀ ਉਹੀ ਹਾਜ਼ਰ ਕਰਵਾ ਦਾਂਗੇ ਜੀ।
ਠੀਕ ਠੀਕ ਆ ਬਈ,
ਚੌਵੀ ਘੰਟੇ ਦੇ ਵਿੱਚ ਆਪਾਂ ਬੱਚਾ ਦੇ ਦੇਣਾ ਬੰਦੇ ਨੂੰ, ਠੀਕ ਹੈ।
ਠੀਕ ਆ। ਤੇ ਇੱਕ ਬਈ ਹੂੰ
ਵੱਡੇ ਪਾਰਟੀਆਂ ਦੇ ਵੀਰੇ ਬੰਦੇ ਨਾ ਫੋਨ ਕਰਦੇ ਨੇ, ਬਈ ਯਾਰ ਜਨਮ ਦਿਨ ਹੈ ਜਵਾਕ ਦਾ, ਅੱਜ ਆਪਾਂ ਨੂੰ ਬੱਚਾ ਚਾਹੀਦਾ ਹੀ ਚਾਹੀਦਾ। ਆਪਾਂ ਉਹ ਹੱਲ ਆਪਾਂ ਕਰਕੇ ਦੇ ਦਿੰਦੇ ਹਾਂ ਸ਼ਾਮ ਤੱਕ ਉਹਨਾਂ ਨੂੰ ਘਰੇ ਘਰੇ।
ਹੂੰ ਆਥਣ ਨੂੰ ਬੰਦੇ ਦੇ ਘਰੇ ਜਨਮ ਦਿਨ ਤੋਂ ਪਹਿਲਾਂ ਕੇਕ ਕੱਟਣ ਨਹੀਂ ਦਿੰਦੇ।
ਹਾਂਜੀ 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 ਹਾਂਜੀ। ਹਾਂ, ਕੇਕ ਕੱਟਣ ਨਹੀਂ ਦਿੰਦੇ ਤੇ ਬੱਚਾ ਅਗਲੇ ਦੇ ਘਰੇ ਆਪਾਂ ਪਹੁੰਚਾ ਦਿੰਦੇ ਜੀ।
ਹੂੰ ਠੀਕ ਆ ਬਈ।
ਹਾਂਜੀ।
ਕੇਕ ਕੇਕ ਤੇ ਫੋਟੋ ਛਾਪ ਕੇ ਵੀ ਭੇਜ ਦਿੰਦੇ ਹੋ ਬਈ?
ਉਹ ਭਾਈ ਭੇਜੀ ਦਾ ਕਦੇ ਹੈ ਨਹੀਂ।
ਸਪੈਸ਼ਲ ਬੱਚੇ ਦੇ ਦੇਣੇ ਬਾਈ ਯਾਰ, ਕੇਕ ਦੀ ਲੋੜ ਨਹੀਂ ਪੈਂਦੀ ਫੋਟੋ ਛਾਪਣ ਦੀ,
ਹਾਂ ਤੇ
ਹਾਂਜੀ ਹਾਂਜੀ। ਹੂੰ
ਆਪਾਂ ਓਰੀਜਨਲ ਬੱਚੇ ਦੇ ਦੇਣੇ ਆ।
ਠੀਕ ਠੀਕ ਆ ਬਈ, ਓਰੀਜਨਲ ਹੀ ਦੇ ਦਿੰਦੇ ਹੋ। ਹੂੰ ਤੇ ਬਾਕੀ ਬਈ ਦੋਸਤੋ ਆਈ ਐਮਰਜੈਂਸੀ ਬਣ ਗਈ ਸਾਡੀ, ਸਾਡੀ ਐਮਰਜੈਂਸੀ ਐ ਬਣ ਗਈ ਜਿਹੜੀ ਡੈਬੀ ਨੂੰ ਕਤੂਰੀ ਲੈ ਕੇ ਦਿੱਤੀ ਸੀ ਜਰਮਨ ਸ਼ੈਫਰਡ, ਤੇ ਉਹ ਆਪਣੇ ਮਗਰ ਗਲੀ 'ਚ ਸੂਈ ਹੋਈ ਸੀ ਕੁੱਤੀ ਅਵਾਰਾ, ਤੇ ਉਹਨੇ ਨਾ ਧੌਣ ਤੋਂ ਫੜ ਕੇ ਪਦੋਲਤੀ ਤੇ ਬਈ ਉਹ ਕੁੱਤੀ ਹੋ ਗਈ ਪੂਰੀ। ਫਿਰ ਉਹ ਜਵਾਕ ਬੁਸ ਬੁਸਿਆ ਹੋ ਗਿਆ, ਉਹਦਾ ਕਰਕੇ ਆਪਾਂ ਨੂੰ ਬਾਈ ਕੋਲੇ ਆਉਣਾ ਪਿਆ, ਗੁਰੀ ਕੋਲੇ। ਤੇ ਬਾਈ ਡਾਕਟਰੀ ਵੀ ਹੈਗੀ ਆ ਬਾਈ ਕੋਲੇ, ਮੰਨ ਕੇ ਚੱਲੋ ਬਾਈ ਟਰੀਟਮੈਂਟ ਕਰਦਾ ਕਤੂਰਿਆਂ ਦਾ, ਮੱਝਾਂ ਦਾ ਸਾਰਾ।
ਹੂੰ।
ਤੇ ਡਾਕਟਰੀ ਕਰਕੇ ਬਾਈ ਨਾਲ ਆਪਣਾ ਸਹਿਚਾਰ ਬਣਿਆ ਹੋਇਆ ਸੀ, ਤੇ ਬਾਈ ਕੋਲੋਂ ਮੈਂ ਕਿਹਾ ਚੱਲ ਬੱਚਾ ਲੈ ਕੇ ਆ ਗਿਆ, ਆਪਾਂ ਜਵਾਕ ਨਾਰਾਜ਼ ਨਹੀਂ ਕਰਨਾ ਹਨਾ। ਕਿਉਂਕਿ ਬਾਈ ਜਿੱਦਾਂ ਦਾ ਇਹ ਬੱਚਾ ਲੈ ਕੇ ਗਏ ਸੀ ਨਾ ਅਸੀਂ, ਉਹ ਜਰਮਨ ਲਿਆਂਦੀ ਸੀ, ਉਦੋਂ ਦਾ ਇੱਕ ਤਾਂ ਨੇ ਬਾਈ ਫੋਨ ਛੱਡਤਾ, ਦੂਜਾ ਉਹਦੇ ਨਾਲ ਖੇਡ ਲੱਗਿਆ ਰਹਿੰਦਾ ਸੀ।
ਹਾਂਜੀ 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 ਹਾਂਜੀ। ਹਾਂ, ਇਹ ਤਾਂ ਸਭ, ਹਾਂਜੀ ਹਾਂ, ਇਹ ਸਭ ਤੋਂ ਵੱਡੀ ਦਿੱਕਤ ਆ ਜਵਾਕਾਂ ਦੇ ਵਿੱਚ, ਫੋਨ ਲੈ ਕੇ ਬੈਠ ਜਾਂਦੇ ਨੇ ਜਵਾਕ, ਹਨਾ।
ਹੂੰ ਹੂੰ ਇੱਕ ਮਿੰਟ ਪੁੱਤ।
ਤੁਸੀਂ ਉਹਦਾ ਜਿਹੜਾ ਆਪਣਾ ਉਹਨੂੰ ਕੋਈ ਕਤੂਰਾ ਜਾਂ ਕੋਈ ਹੋਰ ਸ਼ੌਂਕ ਦੇ ਵਿੱਚ ਪਾ ਲਓ, ਕਿਉਂਕਿ ਉਹਦਾ ਜਿਹੜਾ ਫੋਨ ਤੋਂ ਜਿਹੜਾ ਖਹਿੜਾ ਛੁੱਟ ਜਾਵੇ, ਹਨਾ।
ਹੂੰ ਹੂੰ ਫੋਨ ਤੋਂ ਖੜਾ ਛੁੱਟ ਜਾਂਦਾ ਬਾਈ, ਵੱਡੀ ਗੱਲ ਤਾਂ ਇਹ ਆ, ਫੋਨ ਨਹੀਂ, ਫੋਨ ਤੇ ਜਵਾਕ ਬਾਈ ਪੁੱਠੀਆਂ ਸਿੱਧੀਆਂ ਕਤਿੱਤਾਂ ਸਿੱਖਦਾ, ਤੇ ਇਹ ਬਾਈ ਉਹ ਚੀਜ਼ਾਂ ਛੁਡਾ ਦਿੰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਕਿਤੇ ਤਾਂ ਸਕਦੇ ਹਾਂ, ਹਾਂਜੀ, ਛਡਾ ਦਿੰਦੇ ਆ, ਹਾਂਜੀ ਹਾਂਜੀ,
ਤੇ ਦੂਜੀ ਗੱਲ ਬਾਈ ਹੁਣ ਆਪਣੇ ਕੋਲੇ ਆਪਾਂ ਬੱਚੇ ਦੱਸ ਕੇ, ਬੱਚੇ ਤਾਂ ਆਪਣੇ ਕੋਲੇ ਸਾਰੇ ਮਿਲ ਜਾਣਗੇ।
ਮਿਲ ਜਾਣੇ, ਹਾਂਜੀ।
ਤੇ ਇਹ ਆਪਣੇ ਕੋਲੇ ਬਾਈ ਹਸਕੀ ਬਲੈਕ, ਜਿਹੜਾ ਬਲੈਕ ਲੈਬਰੇ ਦੀ ਬਾਈ ਡਿਮਾਂਡ ਕਹਿੰਦੇ ਬਹੁਤ ਆ, ਲੈਬਰੇ ਕਹਿੰਦਾ ਬੈਲ ਜਰਮਨ, ਜਰਮਨ ਬਲੈਕ ਹਨਾ, ਬਲੈਕ ਜਰਮਨ ਤੇ ਤਾਂ ਬਲੈਕ ਹੀ ਚੱਲੀ ਜਾਂਦੀ ਆ ਦੋਸਤੋ ਸੱਚੀ।
ਬਲੈਕ, ਹਾਂ, ਬਲੈਕ ਲੈਬਰੇ ਤੇ ਬਲੈਕ ਜਰਮਨ ਸ਼ੈਫਰਡ। ਹਾਂਜੀ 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 ਹਾਂਜੀ। ਹੂੰ।
ਤੇ ਬਲੈਕ ਦੇ ਬੱਚੇ ਆਪਣੇ ਕੋਲ ਹੈ ਪਏ ਨੇ ਬਾਈ, ਮਿਲ ਜਾਣਗੇ।
ਹਾਂ, ਮਿਲ ਜਾਣਗੇ ਜੀ, ਮਿਲ ਜਾਣਗੇ, ਕੋਈ ਚੱਕਰ ਨਹੀਂ। ਜਦੋਂ ਬੰਦਾ ਕਹੂਗਾ ਆਪਾਂ ਉਦੋਂ ਅਵੇਲੇਬਲ ਕਰਵਾ ਦਾਂਗੇ, ਕੋਈ ਦਿੱਕਤ
ਠੀਕ ਹੈ ਬਾਈ। ਹੂੰ ਤੇ ਦੂਜੀ ਤੁਹਾਨੂੰ ਇੱਕ ਗਾਰੰਟੀ ਦੋਸਤੋ ਮੈਂ ਹੋਰ ਦਿੰਨਾ ਵੀ ਰੇਟ ਤੁਸੀਂ ਆਸੇ-ਪਾਸੇ ਪਤਾ ਕਰ ਲਿਓ ਸਾਰੇ ਪੰਜਾਬ 'ਚ, ਸਾਰੇ ਪੰਜਾਬ 'ਚ ਰੇਟ ਪਤਾ ਕਰਕੇ ਤੁਸੀਂ ਬਾਈ ਗੁਰੀ ਨੂੰ ਫੋਨ ਕਰ ਲਿਓ ਹੈਂ, ਤੇ ਤੁਸੀਂ ਬੱਚਾ ਛੱਡ ਕੇ ਨਹੀਂ ਜਾਂਦੇ, ਇੰਨੀ ਮੈਂ ਤੁਹਾਨੂੰ ਗਾਰੰਟੀ ਲੈਣਾ।
ਹਾਂਜੀ ਹਾਂਜੀ ਜੀ।
ਬੱਚੇ ਦੀ ਕੁਆਲਿਟੀ ਤੇ ਬੱਚੇ ਦਾ ਜਿਹੜਾ ਰੇਟ ਆ ਉਹ ਤੁਹਾਨੂੰ ਜਮਾ ਗਾਰੰਟੀ ਸ਼ੁਦਾ ਮਿਲੂਗਾ। ਬਾਕੀ ਮੈਂ ਖੜਾ ਨਾਲ ਹਨਾ, ਤੇ ਜ਼ਿੰਮੇਵਾਰੀ ਤੁਸੀਂ ਮੇਰੀ ਚੱਕ ਲਓ।
ਜੀ।
ਬਾਕੀ ਬਾਈ ਗੁਰੀ, ਜੇ ਕਿਸੇ ਭਰਾ ਨੇ ਟ੍ਰੀਟਮੈਂਟ ਲੈਣਾ,
ਹਾਂ, ਸਾਰਾ ਟ੍ਰੀਟਮੈਂਟ ਆਪਣੇ ਕੋਲੇ ਅਵੇਲੇਬਲ ਹੈ ਜੀ, ਕੋਈ ਦਿੱਕਤ ਨਹੀਂ ਹੈਗੀ।
ਹੂੰ
ਘਰੇ ਬੈਠੇ ਆਪਾਂ ਬੰਦੇ ਨੂੰ ਟ੍ਰੀਟਮੈਂਟ ਦੱਸ ਦਿੰਦੇ ਆ, ਠੀਕ ਹੈ।
ਹੂੰ ਹੂੰ ਠੀਕ ਹੈ ਬਾਈ।
ਜਿਹੜਾ ਨਾਰਮਲ ਟ੍ਰੀਟਮੈਂਟ ਆ ਤਾਂ ਉਹ ਬੰਦਾ ਸਾਰਾ ਘਰੇ ਬੈਠਾ ਕਰ ਸਕਦਾ ਜੀ, ਠੀਕ ਹੈ ਜੀ। ਕੋਈ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ ਕੋਈ ਵੀ, ਠੀਕ ਹੈ ਜੀ।
ਹੂੰ ਹੂੰ ਇਸ ਵਕਤ ਬਾਈ ਆਪਣੇ ਕੋਲ ਕਿੰਨੇ ਜਾਨਵਰ ਨੇ ਗੁਰੀ ਬਾਈ? ਆ ਜਾਓ ਉਧਰ ਸ਼ਾਖ ਨਹੀਂ।
ਆਪਣੇ ਕੋਲੇ ਇਸ ਟਾਈਮ ਆਪਣੇ ਕੋਲੇ ਜੀ ਵੀਹ ਪੱਚੀ ਕੁ ਜਾਨਵਰ ਹੈਗੇ ਟੋਟਲ ਜੀ ਆਪਣੇ ਕੋਲੇ ਸਾਰੇ।
ਹੂੰ ਠੀਕ ਆ ਬਾਈ।
ਹਾਂਜੀ, ਹਾਂ, ਫੀਮੇਲ ਤੇ ਮੇਲ ਵਿੱਚ ਵਿੱਚ ਸਟੱਡ ਵਗੈਰਾ ਵੀ ਰੱਖੇ ਹੋਏ ਆ।
ਵੀ ਫੀਮੇਲ ਨਾ ਮੇਲ? ਹੂੰ ਠੀਕ ਹੈ। ਸਟੱਡ ਵਾਲੇ ਕਿਹੜੇ ਕਿਹੜੇ ਆ ਗਏ ਬਾਈ?
ਸਟੱਡ ਵਾਲੇ ਆਪਣੇ ਕੋਲੇ ਆਪਣੇ ਕੋਲੇ ਜਰਮਨ ਸ਼ੈਫਰਡ ਵੀ ਹੈ ਜੀ, ਤੇ ਹਸਕੀ ਹੋ ਗਿਆ, ਤੇ ਡਾਬਰਮੈਨ ਹੋ ਗਿਆ।
ਠੀਕ ਆ ਬਾਈ। ਹਾਂ, ਅੱਛਾ ਬਾਈ, ਡਾਬਰਮੈਨ ਵੀ ਹੈਗਾ।
ਹਾਂਜੀ ਹਾਂ, ਡਾਬਰਮੈਨ ਵੀ ਹੈਗਾ ਸਟੱਡ ਆਪਣੇ ਕੋਲੇ, ਤੇ ਆਪਣੇ ਕੋਲੇ ਸਿਰਜੂ ਵੀ ਹੈਗਾ, ਇਹ ਕੁੱਤਾ ਆਪਣਾ, ਠੀਕ ਹੈ ਜੀ।
ਹੂੰ ਠੀਕ ਆ ਬਾਈ। ਹਾਂ ਠੀਕ ਆ ਬਾਈ, ਆਹ ਸ਼ਿਟਜੂ ਆ ਗਿਆ।
ਤੇ ਪੋਮੀਰੀਅਨ ਵੀ ਹੈਗਾ ਜੀ, ਠੀਕ ਹੈ ਜੀ।
ਹੂੰ ਠੀਕ ਆ ਬਾਈ,
ਤੇ ਆਲਮੋਸਟ ਜਿਹੜੇ ਆਪਣੇ ਨਾਰਮਲ ਲੋਕਲ ਜੀ ਚੱਲਦੇ ਆਪਣੇ ਕੋਲ ਸਾਰੇ ਹੈਗੇ ਆ ਜੀ।
ਠੀਕ ਆ ਬਾਈ, ਲਗਭਗ ਸਾਰੇ ਹੈਗੇ ਨੇ।
ਹੂੰ ਹਾਂਜੀ ਹਾਂਜੀ ਹਾਂਜੀ
ਸਟੱਡ ਵਾਸਤੇ ਵੀ ਹੈਗੇ ਨੇ, ਬਾਕੀ ਫੀਮੇਲਾਂ ਹੈਗੀਆਂ ਨੇ ਹਨਾ, ਤੇ ਬੱਚੇ ਕੋਈ ਭਰਾ ਨੂੰ ਕਿਸੇ ਨੂੰ ਬੱਚੇ ਚਾਹੀਦੇ ਆ।
ਫੀਮੇਲਾਂ ਹੈਗੀਆਂ, ਹਾਂਜੀ ਹਾਂਜੀ
ਇਹ ਬਾਈ ਬਲੂ ਆਈਸ ਚ ਬਾਲੇ ਸੋਹਣੇ ਲੱਗਦੇ ਹਨਾ ਹਸਕੀ।
ਹਾਂਜੀ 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 ਜੀ
ਹੂੰ ਤੇ ਇਹਨਾਂ ਇਹ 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 ਪਿਆਰੀ ਜੀ ਨਸਲ ਆ ਬਾਈ ਇੱਕ ਹਨਾ, ਪਿਆਰੀ ਜੀ ਵੀ ਲੱਗਦੀ ਆ ਤੇ ਦੇਖਣ ਨੂੰ ਮਤਲਬ ਜੌਦਰ ਜੀ ਲੱਗਦੀ ਆ।
ਜੀ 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 ਬਾਈ। ਹਾਂਜੀ ਹਾਂਜੀ ਹਾਂਜੀ
ਤੇ ਜਰਮਨ ਸ਼ੈਫਰਡ ਬਾਈ ਬਲੈਕ ਆ, ਤੇ ਜਰਮਨ ਸ਼ੈਫਰਡ ਹੋਰ ਵੀ ਕਲਰ ਕਿਹੜੇ ਕਿਹੜੇ ਆਉਂਦੇ ਬਾਈ? ਇੱਕ ਤਾਂ ਨਾਰਮਲ ਹੁੰਦਾ ਜਿਹੜਾ।
ਇਹਦੇ ਵਿੱਚ ਨਾਰਮਲ ਬਲੈਕ ਟੈਨ ਹੋ ਗਿਆ, ਤੇ ਇੱਕ ਬਲੈਕ ਹੋ ਗਿਆ ਜੀ, ਤੇ ਇਹਦੇ ਵਿੱਚ ਵਾਈਟ ਵੀ ਆਉਂਦੇ ਨੇ ਜੀ।
ਹੂੰ ਹੂੰ ਵਾਈਟ ਵੀ ਆਉਂਦੇ ਨੇ।
ਹਾਂ, ਬਿਲਕੁਲ ਪਿਓਰ ਵਾਈਟ ਵੀ ਆਉਂਦੇ ਨੇਗੇ, ਉਹ ਆਪਣੇ ਉਹ ਮਿਲ ਜਾਣਗੇ, ਕੋਈ ਦਿੱਕਤ ਨਹੀਂ ਹੈ ਜੀ।
ਠੀਕ ਹੈ ਜੀ ਕੋਈ ਭਰਾ। ਹੂੰ
ਆਪਣੇ ਕੋਲ ਵਾਈਟ ਵੀ ਆਪਣੇ ਸੰਪਰਕ ਦੇ ਵਿੱਚ ਹੈਗੇ ਨੇ, ਤੇ ਆਪਣੇ ਮਿੱਤਰ ਨੇ ਜਿਹੜੇ ਵਿੱਚ ਕੰਮ ਕਰਦੇ ਨੇ ਵਾਈਟ ਜਰਮਨ ਸ਼ੈਫਰਡ ਦਾ ਵੀ, ਠੀਕ ਹੈ।
ਹੂੰ ਅੱਛਾ ਬਾਈ।
ਜਿਹਨੇ ਵਾਈਟ ਜਰਮਨ ਸ਼ੈਫਰਡ ਲੈਣਾ ਤਾਂ ਉਹ ਵਾਈਟ ਜਰਮਨ ਸ਼ੈਫਰਡ ਵੀ ਆਪਣੇ ਤੋਂ ਲਿਜਾ ਸਕਦਾ, ਠੀਕ ਹੈ ਜੀ।
ਹੂੰ ਠੀਕ ਹੈ, ਠੀਕ ਹੈ ਬਾਈ, ਵਾਈਟ ਵੀ ਮਿਲ ਜੂਗਾ।
ਹਾਂ, ਵਾਈਟ ਵੀ ਮਿਲ ਜੂਗਾ ਜੀ।
ਮਤਲਬ ਕਤੂਰਾ ਕੋਈ ਵੀ ਲੈਣਾ ਚਾਹੁੰਦਾ ਬੰਦਾ ਬਈ, ਉਹ ਬਾਈ ਗੁਰੀ ਨੂੰ ਘੰਟੀ ਮਾਰ ਸਕਦਾ। ਨੰਬਰ ਤੁਹਾਨੂੰ ਮੈਂ ਲਾ ਦਿੰਦਾ ਬਾਈ ਗੁਰੀ ਦਾ ਹਨਾ, ਤੇ ਸਟੱਡ ਸਟੂਡੀਓ ਵੀ ਸਾਰਾ ਅਵੇਲੇਬਲ ਹੈਗਾ ਬਾਈ ਕੋਲੇ।
ਹੂੰ
ਬਾਕੀ ਪਤਾ ਕੀ ਗੱਲ ਆ ਦੋਸਤੋ, ਕੋਈ ਇਹ ਮਕਸਦ ਵੀਡੀਓ ਦਾ, ਇਹ ਪ੍ਰਮੋਸ਼ਨ ਦਾ ਨਹੀਂ ਸੀ, ਅਸੀਂ ਤਾਂ ਬੱਚਾ ਲੈਣ ਆਏ ਸੀ ਤੇ ਬਾਈ ਦਾ ਸੁਭਾਅ ਵਧੀਆ ਲੱਗਿਆ। ਬਾਕੀ ਪਤਾ ਕੀ ਗੱਲ ਆ, ਬਾਈ ਆਪਣੇ ਵਾਂਗੂ ਸਾਡੇ ਵਾਂਗੂ ਗਰਾਊਂਡ ਤੋਂ ਉੱਠਿਆ ਪਿਆ ਬੰਦਾ, ਤੇ ਬਾਈ ਦੀ ਸਪੋਰਟ ਕਰਨੀ ਵੀ ਬਣਦੀ ਸੀ ਤੇ ਬਾਈ ਦੀ ਵੀਡੀਓ ਵੀ ਬਣਾਉਣੀ ਬਣਦੀ ਸੀਗੀ, ਇਸੇ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ।
ਜੀ।
ਬਾਕੀ ਬਾਈਆਂ ਦਾ ਪਤਾ ਕੀ ਇਹਨਾਂ ਨਾਲ ਪਿਆਰ ਆ, ਪਿਆਰ ਕਿੱਤਾ ਬਣ ਗਿਆ ਹਨਾ, ਜਿਹੜੀ ਗੱਲ ਆ।
ਹੂੰ ਹਾਂ, ਪਹਿਲਾਂ ਤਾਂ ਸ਼ੌਂਕ ਸੀਗਾ ਜੀ, ਦੇਖੋ ਸ਼ੌਂਕ ਤੋਂ ਮੈਂ ਤੁਹਾਨੂੰ ਦੱਸਿਆ ਇਹ ਆਪਣਾ ਕਿੱਤਾ ਬਣਿਆ, ਤੇ ਬਾਕੀ ਆਪਾਂ ਇਹਨਾਂ ਨੂੰ ਭੁੱਖੇ ਨਹੀਂ ਸੌਣ ਦਿੰਦੇ ਤੇ ਆਪਾਂ ਨੂੰ ਵੀਰੇ ਭੁੱਖੇ ਨਹੀਂ ਰੱਖਦੇ ਹੈਗੇ, ਠੀਕ।
ਹਾਂ ਹੂੰ ਹਾਂ ਹੂੰ ਹਾਂ ਬਾਈ, ਇਹਨਾਂ ਨੇ ਆਪਾਂ ਨੂੰ ਨਹੀਂ ਭੁੱਖੇ ਰੱਖਿਆ।
ਹਾਂ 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 ਸਭ ਤੋਂ ਮੇਨ ਜਿਹੜੀ ਗੱਲ ਹੈ।
ਹੂੰ ਹੂੰ ਤੇ ਕਾਫੀ ਟਾਈਮ, ਬਹੁਤ ਟਾਈਮ ਹੋ ਗਿਆ ਦੋਸਤੋ ਬਾਈ ਨੂੰ ਕੰਮ ਕਰਦੇ ਨੂੰ, ਬਾਈਆਂ ਨੂੰ ਇਹਨਾਂ ਦੇ ਟ੍ਰੀਟਮੈਂਟ ਦਾ ਵੀ ਪੂਰਾ ਤਜਰਬਾ ਸਾਰਾ, ਤੇ ਫੀਡ ਫੂਡ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਤਾਂ ਵੀ ਤੁਸੀਂ ਬਾਈ ਨੂੰ ਘੰਟੀ ਲੈ ਸਕਦੇ ਹੋ ਹਨਾ।
ਤੇ ਹਾਂ ਹਾਂਜੀ ਹਾਂਜੀ ਆਪਣੀ ਪੈਟ ਸ਼ਾਪ ਵੀ ਹੈ, ਤੇ ਪੈਟ ਸ਼ਾਪ ਆਪਣੀ ਜਾਖਲ ਹੈ ਜੀ, ਠੀਕ ਹੈ।
ਹੂੰ ਪੈਟ ਸ਼ਾਪ ਆਪਣੀ ਜਾਖਲ ਕਿੱਥੇ, ਕੀ ਐਡਰੈਸ ਕੀ ਹੈ ਬਾਈ?
ਜਾਖਲ ਜਾਖਲ ਆਪਣਾ ਹਰਿਆਣੇ ਦੇ ਵਿੱਚ ਪੈਂਦਾ ਜੀ, ਠੀਕ ਹੈ।
ਅੱਛਾ ਬਾਈ, ਠੀਕ ਹੈ ਬਾਈ।
ਹਾਂ, ਜਾਖਲ ਹਰਿਆਣਾ, ਠੀਕ ਹੈ, ਪੰਜਾਬ ਦੇ ਬਾਰਡਰ ਦਾ ਪਿੰਡ ਆਪਣਾ, ਠੀਕ ਹੈ ਜੀ।
ਹੂੰ ਪੈਟ ਸ਼ਾਪ ਜਾਖਲ ਆ ਤੇ ਆ ਸਟੱਡ ਆਪਣਾ ਇੱਥੇ ਹੀ ਆ।
ਜਾਖਲ ਇੱਥੇ, ਹਾਂਜੀ ਹਾਂਜੀ ਆਪਣੇ ਘਰ ਰੱਖੇ ਆ ਬਾਕੀ ਡੌਗ ਸਾਰੇ।
ਹੂੰ ਠੀਕ ਠੀਕ ਆ ਬਈ, ਬਾਕੀ ਸਾਰੇ ਘਰੇ ਨੇ।
ਹਾਂਜੀ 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 ਹਾਂਜੀ।
ਤੇ ਜੇ ਬਈ ਕੋਈ ਭਰਾ ਡਿਲੀਵਰੀ ਕਰਾਉਣਾ ਚਾਹੁੰਦਾ ਕਿਤੇ ਦੂਰ,
ਜਿੱਥੇ ਮਰਜ਼ੀ, ਜੇ ਕਨੇ- ਜੇ ਬੰਦਾ ਕਹੇ ਕੈਨੇਡਾ, ਅਮਰੀਕਾ, ਉੱਥੇ ਵੀ ਆਪਾਂ ਡਿਲੀਵਰੀ ਕਰ ਦਾਂਗੇ।
ਹੂੰ, ਉੱਥੇ ਇੱਕ ਬਾਹਰਲੇ ਮੁਲਕ 'ਚ ਵੀ ਕਰ ਦਿਓ।
ਬਾਹਰਲੇ ਮੁਲਕ ਵੀ ਕਰ ਦਾਂਗੇ, ਕੋਈ ਦਿੱਕਤ ਨਹੀਂ।
ਹੂੰ, ਲਓ ਬਈ, ਬਾਹਰਲੇ ਵੀ ਮੰਗਾਉਣਾ ਚਾਹੁੰਦੇ ਆ, ਬਾਹਰਲੇ ਵੀ ਕਰ ਲਿਓ ਸੰਪਰਕ।
ਹਾਂਜੀ ਹਾਂਜੀ। ਹੂੰ
ਤੇ ਬਾਈ ਦਾ ਨੰਬਰ ਤੁਹਾਨੂੰ ਮੈਂ ਸਕਰੀਨ ਤੇ ਛੱਡਤਾ, ਬਾਕੀ ਘੰਟੀ ਮਾਰ ਲਿਓ ਭਰਾ, ਕੋਈ ਵੀ ਬੱਚਾ ਲੈਣਾ ਚਾਹੁੰਦਾ, ਕਤੂਰਾ ਲੈਣਾ ਚਾਹੁੰਦਾ, ਕੋਈ ਟ੍ਰੀਟਮੈਂਟ ਲੈਣਾ ਚਾਹੁੰਦਾ, ਬਾਈ ਨੂੰ ਗੁਰੀ ਨੂੰ ਘੰਟੀ ਮਾਰ ਸਕਦੇ ਹੋ।
ਤੇ ਦੋਸਤੋ, ਜਿਹੜਾ ਇਹ ਇਹ ਕੁੱਤਾ ਸੀ ਨਾ, ਉਹਨੇ ਨਾ ਉਹ ਵਾਲੇ ਕੁੱਤੇ ਤੇ ਨਾ ਥੁੱਕੀ ਦਿੱਤਾ।
ਤੁਹਾਡੀ ਨੂੰ ਇਹ ਇਹ ਸਾਡਾ ਬੰਦਾ ਦੋਸਤੋ ਨਾ ਅਪਸੈਟ ਹੋਇਆ ਪਿਆ ਸੀਗਾ ਪਰਸੋਂ ਚੌਥੇ ਦਾ, ਤੇ ਅੱਜ ਇਹਦੇ ਚਿਹਰੇ ਤੇ ਮੈਂ ਖੁਸ਼ੀ ਦੇਖੀ ਆ ਹੈ, ਅੱਜ ਅੱਜ ਖੁਸ਼ੀ ਦੇਖੀ ਆ।
ਹਾਂ, ਬਾਕੀ ਜਦੋਂ ਆਪਣਾ ਛੋਟਾ ਨਾ, ਜਦੋਂ ਗੱਡੀ ਦੇ ਵਿੱਚੋਂ ਮਾਨੇ ਜਦ ਬੈਠੇ ਸੀ, ਜਦੋਂ ਮੈਂ ਵੀਰੇ ਹੋਰਾਂ ਨੂੰ ਲੈਣ ਗਿਆ ਗੱਡੀ ਦੇ ਵਿੱਚੋਂ ਹਨਾ, ਤੇ ਜਮਾ ਉਦਾਸ ਸੀਗਾ ਇਹ ਉਦੋਂ।
ਹੂੰ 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 ਹੂੰ
ਤੇ ਇਸ ਤੋਂ ਬਾਅਦ ਜਦੋਂ ਆ ਇਹ ਨਾ ਦੇਖਿਆ ਇਹਨਾਂ ਨੇ, ਬੱਚਾ ਦੇਖਿਆ, ਕੁੱਤੇ ਦੇਖੇ, ਤਾਂ ਉਦੋਂ ਦਾ ਬੰਦਾ ਪੂਰਾ ਖੁਸ਼ ਹੈ ਜੀ ਇਹ ਹੁਣ।
ਉਦੋਂ ਦਾ ਬਾਗੋ ਬਾਗ ਹੋਇਆ ਪਿਆ।
ਹਾਂ ਹਾਂ, ਵਗ ਵਗ ਹੋਇਆ ਪਿਆ ਜੀ।
ਇਹਨੂੰ ਤਿੰਨ ਦਿਨ ਹੋ ਗਏ ਸੀ ਦੋਸਤੋ, ਇਹਨੇ ਰੋਟੀ ਵੀ ਨਹੀਂ ਖਾਧੀ ਸੀ ਚੱਜ ਨਾਲ ਸਮਾਰ ਕੇ ਹਨਾ, ਤੇ ਉਦੋਂ ਦਾ ਇਹਦਾ ਚਿੱਤ ਖੁਸ਼ ਆ ਪੂਰਾ।
ਹਾਂਜੀ।
ਤੇ ਇਹ ਇਹੀ ਚੀਜ਼ ਆ ਵੀ ਦੋਸਤੋ, ਘਰੇ ਜੇ ਖੁਸ਼ੀ ਲਿਆਉਣੀ ਹੈ ਤਾਂ ਇੱਕ ਕਤੂਰਾ ਲਿਆਓ ਹਨਾ, ਤੇ ਸਾਰਾ ਪਰਿਵਾਰ ਹੱਸੀ ਖੇਡੀ ਜਾਇਆ ਕਰੂ ਉਹਦੇ ਨਾਲ।
ਹੂੰ
ਬਾਕੀ ਹੂੰ ਹਾਂ, ਪੁੰਨ ਦਾ ਪੁੰਨਾਂ ਦੇ ਫਲੀਆਂ।
ਹਾਂਜੀ, ਬਹਾਨੇ ਨਾਲ ਬਾਈ ਦਰਵੇਸ਼ ਨੂੰ ਦੇਖ ਰੋਟੀ ਪੈ ਜਾਂਦੀ ਹੈ ਹਨਾ, ਤੇ ਪੁੰਨ ਦਾ ਪੁੰਨ ਪੁੰਨ- ਹਾਂਜੀ ਹਾਂ। ਤੇ ਬਾਕੀ ਨਾ ਬਈ ਇਹ ਨਾ ਇੱਕ ਚੀਜ਼ ਹੋਰ ਤੁਸੀਂ ਦੇਖੀ ਹੋਣੀ, ਇਹ ਨਾ ਬੰਦੇ ਦਾ ਜਿਹੜਾ ਦੁੱਖ ਸੁੱਖ ਆ ਬਈ, ਇਹ ਆਪਦੇ ਤੇ ਵੀ ਲੈ ਲੈਂਦੇ ਨੇ।
ਹੂੰ ਹੂੰ ਆਪਦੇ ਤੇ ਵੀ ਲੈ ਲੈਂਦੇ ਨੇ ਬਾਈ, ਸਹੀ ਗੱਲ ਆ।
ਠੀਕ ਹੈ ਜੀ, ਇਹ ਚੀਜ਼ ਤੁਸੀਂ ਨੋਟ ਕਰਿਓ, ਇੱਕ ਪਾਸੇ ਤੁਹਾਡੇ ਖੁਸ਼ੀ ਘਰੇ ਆਊਗੀ ਤੇ ਦੂਜੇ ਪਾਸੇ ਹੋ ਸਕਦਾ ਇਹ ਬਿਮਾਰ ਹੋ ਜਾਣ।
ਐਂ ਹੋ ਐਂ ਐਂ ਹੋਇਆ ਬਾਈ ਮੇਰੇ ਨਾਲ, ਇਹੀ ਚੀਜ਼ ਹੋ ਗਈ।
ਇਹ ਚੀਜ਼ਾਂ ਹੁੰਦੀਆਂ ਨੇ। ਹਾਂਜੀ
ਉਧਰੋਂ ਦੋਸਤੋ ਕਤੂਰੀ ਗਈ ਪਤਾ ਕਿੱਦਾਂ, ਜਿੱਦੇ ਅਸੀਂ ਗੱਡੀ ਦੀ ਡਿਲੀਵਰੀ ਲਈ, ਤੀਹ ਤਰੀਕ ਨੂੰ ਗੱਡੀ ਦੀ ਡਿਲੀਵਰੀ ਲਈ ਆ ਗਈ, ਅਸੀਂ ਦੁਪਹਿਰੇ ਜੇ ਸ਼ਾਮ ਨੂੰ ਕਤੂਰੀ ਜੇ ਉਤਰ ਗਈ।
ਹਾਂਜੀ। ਹੂੰ ਇਹ ਚੀਜ਼ਾਂ ਇਹ ਚੀਜ਼ਾਂ ਵੀਰੇ ਬਣਦੀਆਂ ਨੇ ਹਨਾ, ਆਪਣੇ ਨਾਲ ਵੀ ਹੋਈਆਂ ਨੇ।
ਮਤਲਬ ਉਹਨੇ ਵਿਚਾਰੀ ਨੇ ਆਪਦੇ ਤੇ ਲੈ ਲਿਆ ਹਨਾ। ਹੂੰ ਹੂੰ
ਦੇਖੋ ਆਪਾਂ ਪੁੱਤਾਂ ਤੋਂ ਵੱਧ ਕੇ ਇਹਨਾਂ ਨੂੰ ਪਿਆਰ ਕਰਦੇ ਹਾਂ, ਜਦੋਂ ਜਾਂਦੇ ਨੇ ਜਾਂ ਕੁਝ ਹੁੰਦਾ ਤਾਂ ਦੁੱਖ ਤਾਂ ਬਹੁਤ ਹੁੰਦਾ ਹਨਾ।
ਹੂੰ ਹੂੰ
ਹਾਂ, ਉਹ ਜਿਹੜੀ ਖੁਸ਼ੀ ਹੁੰਦੀ ਆ ਬਈ, ਉਹ ਵੀ ਆਪਣੀ ਨਾ ਮਨਾਉਣੀ ਅਧੂਰੀ ਰਹਿ ਜਾਂਦੀ ਹੈ,
ਅਧੂਰੀ, ਉਹ ਸਾਰੀ ਸਿਸਟਮ ਅਪਸੈਟ ਹੋ ਗਿਆ ਬਈ ਹਨਾ।
ਅਪਸੈਟ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ
ਇਹ ਹੁਣ ਇਹ ਨਾ ਤਾਂ ਇਹਦੇ ਮੂੰਹ ਕੰਨੀ ਦੇਖਿਆ ਜਾਵੇ ਤੇ ਉਹ ਖੁਸ਼ੀ ਵੀ ਇੱਕ ਨਾਲੇ ਖੁਸ਼ੀ ਨਾਲੇ ਗਾਵੇ, ਹਾਂ ਨਾ ਜਿਵੇਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਬਾਈ ਕੋ ਨਾਂ ਦੀ ਵਾਂਗੂ ਖੁਸ਼ੀ ਮਨਾਈ ਸੋਨੇ ਹਨਾ, ਉਹ ਮਨਾਉਣੀ ਪੈਂਦੀ ਹੈ ਹਨਾ। ਤੇ ਹਾਂ, ਉਹ ਜਿਵੇਂ ਚਲੋ ਦੁਨੀਆ ਦਾ ਦਸਤੂਰ ਆ, ਉਹ ਕਰਨਾ ਪੈਂਦਾ ਸਾਰਾ ਕੁਝ ਹਨਾ ਜੀ।
ਹੂੰ ਤੇ ਹਾਂ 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 ਬਈ।
ਜੀ ਜੀ ਜੀ।
ਤੇ ਚਲੋ ਦੋਸਤੋ ਹੁਣ ਦਿਓ ਇਜਾਜ਼ਤ, ਬਾਕੀ ਤੁਹਾਨੂੰ ਬਾਈ ਗੁਰੀ ਦਾ ਨੰਬਰ ਦੇਤਾ। ਕੋਈ ਵੀ ਆਪਣਾ ਭਰਾ ਹੈਗਾ ਜਮਾ ਜ਼ਿੰਮੇਵਾਰੀ ਤੇ ਆਪਣੀ, ਤੇ ਤੁਸੀਂ ਕੋਈ ਵੀ ਬੱਚਾ ਲੈਣਾ, ਕੋਈ ਵੀ ਕੰਮ ਆ, ਤੁਸੀਂ ਬਾਈ ਨੂੰ ਘੰਟੀ ਮਾਰ ਸਕਦੇ ਹੋ। ਬਾਕੀ ਦੋਸਤੋ ਵੀਡੀਓ ਸ਼ੇਅਰ ਕਰ ਦਿਓ ਆਪਣੇ ਸਾਰੇ ਭਰਾਵਾਂ ਨਾਲ, ਘੋੜਿਆਂ ਵਾਲੇ ਵੀਰਾਂ ਨਾਲ, ਕੋਈ ਜਾਨਵਰਾਂ ਦਾ ਸ਼ੌਕੀਨ ਭਰਾ ਉਹਦੇ ਨਾਲ ਜ਼ਰੂਰ ਘੰਟੀ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ।
ਬਹੁਤ ਧੰਨਵਾਦ।